ਅੱਛਾ, ਹੁਣ ਅਸੀਂ 1 ਤੇ 2 ਸਾਲ ਦੇ ਬੱਚੇ ਦੀ, ਮਤਲਬ 1 ਤੋਂ 2 ਸਾਲ ਦੇ ਬੱਚੇ ਦੀ ਫਰੋਕ ਦੀ ਕਟਿੰਗ ਕਰਨੀ ਆ, ਜਿਸ ਦਾ ਬਲਾਊਜ਼ ਦੀ ਕਟਿੰਗ ਕਰਨ ਲੱਗੀ ਆ। ਠੀਕ ਆ, ਇਹ ਆਪਾਂ 10 ਇੰਚ ਜਿਹੜੀ ਆ ਇਹ ਲੰਬਾਈ ਲੈ ਲਈ ਆ। 10 ਇੰਚ ਲੰਬਾਈ ਲੈ ਕੇ 13 ਇੰਚ ਦੀ ਕੱਪੜੇ ਦੀ ਚੌੜਾਈ ਲਈ ਹੈ। ਆ ਵੇਖੋ, ਇੱਕ ਅੱਧਾ ਸੂਤ ਘੱਟ ਹੀ ਆ, ਚਲੋ 13 ਇੰਚ ਹੀ ਆ। ਇਹ ਆਪਾਂ 2 ਫੋਲਡ ਕੱਪੜਾ ਲਿਆ ਵਾ। ਠੀਕ ਆ, 2 ਫੋਲਡ ਕੱਪੜਾ ਲੈ ਕੇ ਇਹਦੀ ਜਿਹੜੀ ਕੰਨੀ ਆ ਨਾ, ਕੰਨੀ ਜਿਹੜੀ ਆਪਾਂ ਉਤਾਰ ਦਿੱਤੀ ਆ, ਕਿਉਂਕਿ ਜੇਕਰ ਕੰਨੀ ਹੋਵੇ ਤੇ ਪਾਸੇ ਤੇ ਖਿੱਚ ਪੈਂਦੀ ਆ, ਫਿਰ ਇਸ ਨੂੰ ਆਪਾਂ 4 ਫੋਲਡ ਕਰ ਲਿਆ। ਆ ਵੇਖੋ, ਇਹ 4 ਫੋਲਡ ਹੋ ਗਿਆ। 4 ਫੋਲਡ ਕਰਕੇ ਇਸ ਨੂੰ ਪੱਧਰਾ ਕਰ ਦੇਣਾ। ਠੀਕ ਆ, ਪੱਧਰਾ ਕਰਕੇ ਜਿਸ ਬੰਨਿਓ ਮਤਲਬ ਚਾਰੇ ਸਾਈਡਾਂ ਚਾਰੇ ਪਾਸੇ ਜੁੜੇ ਆ, ਉਹ ਬੰਨਿਓ ਆਪਾਂ ਇਹਦੇ ਤੀਰੇ ਦਾ ਨਿਸ਼ਾਨ ਲਾਉਣਾ, ਜਿਹੜਾ ਕਿ ਆਪਾਂ 5 ਇੰਚ ਤੇ ਲਾਉਣਾ ਵਾ। ਠੀਕ ਆ, 5 ਇੰਚ ਤੇ ਨਿਸ਼ਾਨ ਲੱਗ ਗਿਆ। ਫਿਰ ਆਪਾਂ ਇਹਦਾ ਮੋਢੇ ਦਾ ਨਿਸ਼ਾਨ ਲਾਉਣਾ, ਜਿਹੜਾ ਕਿ ਆਪਾਂ 4.5 ਲਾਉਣਾ। 4 ਵੀ ਲਾ ਸਕਦੇ ਆ ਬੱਚੇ ਦੇ ਹਿਸਾਬ ਨਾਲ, ਜੇ ਭਾਰਾ ਵਾ ਤੇ 4.5 ਲਾ ਲਓ, ਨਹੀਂ ਤੇ 4 ਇੰਚ ਲਾ ਲਓ। ਇਹ ਆਪਾਂ 4.5 ਤੇ ਲਾਤਾ। ਥੱਲਿਓਂ ਆਪਾਂ ਫਿਰ 5 ਤੇ ਲਾ ਲਿਆ ਤੀਰੇ ਦਾ ਨਿਸ਼ਾਨ, ਕਿਉਂਕਿ ਇਹਦਾ ਆਪਾਂ ਡੱਬਾ ਬਣਾ ਦੇਣਾ। ਆ ਜਿਹੜਾ ਪੈਨ ਦਾ ਨਿਸ਼ਾਨ ਆ, ਇਹ ਧੁੱਪ ਜਾਣਾ ਬਾਅਦ ਦੇ ਵਿੱਚ, ਇਹ ਨਹੀਂ ਰਹਿਣਾ। ਠੀਕ ਆ, 5 ਤੇ ਲਾ ਗਿਆ। ਇਹਨੂੰ ਅਸੀਂ ਆਪਸ ਵਿੱਚ ਮਿਲਾ ਲਿਆ। ਇਹ ਮੈਂ ਆਪਣੀ ਬੇਟੀ ਨੂੰ ਵੀ ਲਾਗੇ ਸਿਖਾ ਰਹੀ ਹਾਂ। ਠੀਕ ਆ, ਉਹਨੂੰ ਵੀ ਨੀਗਾ ਆਉਂਦਾ ਏ, ਉਹਨੂੰ ਵੀ ਮੈਂ ਸਿਖਾ ਰਹੀ ਹਾਂ ਨਾਲ। ਆਹ ਆਪਾਂ 1 ਇੰਚ ਤੇ ਨਿਸ਼ਾਨ ਲਾ ਲਿਆ ਇਸ ਤਰ੍ਹਾਂ। ਇੱਥੋਂ ਆਪਾਂ ਆਹ ਜਿਹੜਾ ਮੋਢਾ ਵਾ ਐਸ ਇੰਚ ਇੱਧਰ ਨਿਸ਼ਾਨੀ ਲਾਉਣੀ ਹੈ ਇੱਧਰ, ਫਿਰ ਆਪਾਂ ਆਹ ਥੋੜ੍ਹੀ ਜਿਹੀ ਕਾਟ ਪਾ ਦੇਣੀ ਹੈ। ਆਹ ਮੋਢੇ ਦੀ ਕਾਟ ਪੈ ਗਈ। ਠੀਕ ਆ, ਫਿਰ ਇੱਧਰੋਂ ਆਪਾਂ 2 ਇੰਚ ਲੈਣਾ ਗਲੇ ਦੀ ਚੌੜਾਈ, 2 ਇੰਚ ਹੀ ਆਪਾਂ ਲੰਬਾਈ ਲੈਣੀ ਆ।
ਇਹਦਾ ਆਪਾਂ ਫਿਰ ਇੱਕ ਡੱਬਾ ਬਣਾ ਲੈਣਾ। ਫਿਰ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਸ ਤਰ੍ਹਾਂ ਇਹਦੀ ਕਟਾਈ ਕਰ ਦੇਣੀ ਹੈ। ਠੀਕ ਹੈ। ਇੱਥੋਂ ਆਪਾਂ ਥੋੜੀ ਜੀ ਅੱਧੇ ਕੁ ਇੰਚ ਦੀ ਆ ਕਾਟ ਪਾ ਦੇਣੀ ਹੈ। ਕਾਟ ਪੈ ਗਈ। ਇੱਥੋਂ ਆਪਾਂ ਅੱਧੇ ਕੁ ਇੰਚ ਦੀ ਆ ਇੱਧਰ ਗਲਾਈ ਪਾ ਦੇਣੀ ਹੈ। ਠੀਕ ਆ। ਅੱਛਾ, ਇਹ ਆਪਾਂ ਹੁਣ ਇਹਦੀ ਕਟਾਈ ਕਰ ਦੇਣੀ ਹੈ। ਹੌਲੀ ਹੌਲੀ ਕਰਨੀ ਹੈ ਕਿਉਂਕਿ ਆਪ ਨੂੰ ਸਮਝ ਲੱਗ ਸਕੇ। ਕਾਹਲੀ ਦੀ ਕੋਈ ਲੋੜ ਨਹੀਂ ਗੀ, ਜੇ ਥੋੜੀ ਬਹੁਤਾ ਹੋਇਆ ਬਾਅਦ ਚ ਆਪਾਂ ਕੱਟ ਲਾਂਗੇ। ਠੀਕ ਆ। ਆਹ ਜਿਹੜੀ ਆ ਇਹ ਆਪਾਂ ਮੋਢੇ ਵਾਲਿਓਂ ਪਾਸਿਓਂ ਫਿਟਿੰਗ ਤੱਕ ਅੱਧੇ ਕੁ ਇੰਚ ਦੀ ਇਹ ਆਪਾਂ ਕਟਾਈ ਪਾ ਦੇਣੀ ਹੈ। ਠੀਕ ਆ। ਆਹ ਆਪਾਂ ਅੱਧੇ ਇੰਚ ਦੀ ਗਲਾਈ ਪਾ ਦੇਣੀ ਇੱਥੇ ਥੋੜੀ, ਇਹਦੇ ਨਾਲ ਥੋੜਾ ਨਾ ਚੰਗਾ ਲੱਗਦਾ ਵਾ, ਮਤਲਬ ਗੋਲ ਹੋ ਜਾਂਦਾ। ਗੋਲ ਹੋ ਗਈ। ਆਹ ਆਪਾਂ ਇਹਦੇ ਗਲੇ ਦੀ ਕਟਾਈ ਕਰ ਲੈਣੀ ਹੈ। ਠੀਕ ਹੈ। ਇੱਥੇ ਆਪਾਂ ਇੱਕ ਨਿਸ਼ਾਨ ਲਾ ਲੈਣਾ ਅੱਧ ਦੇ ਵਿੱਚ। ਠੀਕ ਹੈ। ਇਹ ਕਟਾਈ ਹੋ ਗਈ, ਤੁਸੀਂ ਦੇਖ ਸਕਦੇ ਜੀ। ਇੱਥੋਂ ਆਪਾਂ 2 ਇੰਚ ਦਾ ਅੱਧ ਦੇ ਵਿੱਚ ਇੰਜ ਠਾਹ ਨੂੰ ਕਰ ਲੈਣਾ ਕਿਉਂਕਿ ਬੱਚੇ ਦਾ ਜਿਹੜਾ ਗਲਾ ਵਾ ਸੌਖਾ ਪੈ ਜੇ। ਠੀਕ ਆ। ਇਹ ਜਦੋਂ ਆਪਾਂ ਇੱਥੇ ਇੰਜ ਲਾਉਣ ਲੱਗੇ, ਸਿਲਾਈ ਕਰਨ ਲੱਗੇ, ਉਦੋਂ ਇੱਥੋਂ ਆਪਾਂ ਅੱਧ ਚੋਂ ਕੱਟ ਦੇਣਾ। ਠੀਕ ਆ।